ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਅ, ਮੈਂ ਅੱਜ ਖੜਾ ਹਾਂ ਜੀ ਪਿੰਡ ਮੂਸੇਵਾਲੇ 'ਚ ਸਾਡੇ ਬਹੁਤ ਸਤਿਕਾਰਯੋਗ ਅ, ਬਾਈ ਸ਼ੁਭ ਜੀ ਦੇ ਘਰ ਔਰ ਸਾਡੇ ਸਤਿਕਾਰਯੋਗ ਪਿਤਾ ਜੀ ਬਲਕੌਰ ਸਿੰਘ ਜੀ ਔਰ ਮਾਤਾ ਚਰਨ ਕੌਰ ਜੀ ਦੇ ਅਸੀਂ ਗ੍ਰਹਿ ਵਿੱਚ ਪਹੁੰਚੇ ਹਾਂ। ਤੋ ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖ ਕੇ ਇੱਕ ਮਾਤਾ ਚਰਨ ਕੌਰ ਜੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ, ਕਿਉਂਕਿ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉੱਥੋਂ ਉਸ ਵਕਤ ਲਾਹ ਲਈ ਗਈ ਸੀਗੀ। ਤੋ ਇਹ ਇੱਕ ਜਿਹੜੀ ਟੀਆਰਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ, ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੋ ਸਕਦੀ ਹੈ, ਇਸ ਲਈ ਅਸੀਂ ਇਹਨਾਂ ਦੇ ਕੋਲ ਪਰਸਨਲੀ ਅੱਜ ਇਹਨਾਂ ਦੀ ਰਿਹਾਇਸ਼ ਤੇ ਪਹੁੰਚ ਗਏ ਹਾਂ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਮੈਂ ਕੋਆਰਡੀਨੇਟਰ ਬੰਡੀ ਅਜਨਾਲਾ, ਮੈਂ ਅੱਜ ਇਹਨਾਂ ਨਾਲ ਬੈਠ ਕੇ ਸਾਰੇ ਆਪਾਂ ਵਿਸ਼ੇ ਤੇ ਇਹਨਾਂ ਨੂੰ ਸਾਰਾ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਆ। ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਗਏ ਸੀਗੇ। ਸਾਡੇ ਪ੍ਰਧਾਨ ਜੀ ਜਿਹੜੇ ਸੂਰਜ ਜੀ ਆ, ਉਹ ਸਾਡੇ ਨਾਲ ਆਏ ਆ ਜਲੰਧਰ ਤੋਂ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਔਰ ਜਿਹੜੀ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਆ, ਕਿਉਂਕਿ ਅਸੀਂ ਸੜਨ ਨਹੀਂ ਦਿੱਤੀ, ਉਹ ਪੁਤਲਾ ਵੀ ਨਹੀਂ ਸਾੜਿਆ ਗਿਆ। ਮੈਂ ਜਿੰਨੇ ਵੀ ਸਾਡੇ ਅ, ਮ- ਸਿੱਧੂ ਬਾਈ ਦੇ ਫਾਲੋਅਰਸ ਨੇ, ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਿਕਾਰ ਆ ਉਹ ਬਰਕਰਾਰ ਆ ਔਰ ਮਾਤਾ ਅਸੀਂ ਇਹਨਾਂ ਦੋਨਾਂ ਜਣਿਆਂ ਦਾ ਬਹੁਤ ਆਦਰ ਦਿਲੋਂ ਕਰਦੇ ਆ। ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਅਸੀਂ ਡਿਸਕਸ ਕਰ ਲਈਆਂ ਔਰ ਇਹਨਾਂ ਦੇ ਕੋਲੋਂ ਅਸੀਂ ਉਸ ਚੀਜ਼ ਦਾ ਮਹਿਸੂਸ ਵੀ ਕਰ ਲਿਆ ਵਾ।
ਹਾਂਜੀ ਦੋਸਤੋ, ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਪੁਤਲਾ ਬਚਾ ਲਿਆ ਗਿਆ ਸੀਗਾ ਤੇ ਮਾਤਾ ਦੀ ਬੇਅਦਬੀ ਜਿਹੜੀ ਕਿ ਨਹੀਂ ਹੋਣ ਦਿੱਤੀ। ਇਹ ਕਿਹਾ ਗਿਆ ਹੈ ਜਿਹੜਾ ਮਸੀਹ ਭਾਈਚਾਰਾ ਹੈ ਉਹਨਾਂ ਵੱਲੋਂ, ਕਿਉਂਕਿ ਸਿੱਧੂ ਮੂਸੇਵਾਲਾ ਤੇ ਭਾਨਾ ਸਿੱਧੂ ਦੀ ਮਾਤਾ ਜੀ ਦਾ ਪੁਤਲਾ ਇਹਨਾਂ ਵੱਲੋਂ ਫੂਕਿਆ ਗਿਆ ਸੀਗਾ ਉਹਨਾਂ ਦੀਆਂ ਫੋਟੋਆਂ ਲਗਾ ਕੇ। ਉਸ ਤੋਂ ਬਾਅਦ ਹੁਣ ਇਹ ਉਹਨਾਂ ਦੀ ਹਵੇਲੀ ਵਿੱਚ ਪਹੁੰਚੇ ਸੀਗੇ, ਜਿਸ ਤੋਂ ਬਾਅਦ ਇਹਨਾਂ ਨੇ ਇਹ ਸਾਫ਼ ਕਰ ਦਿੱਤਾ ਕਿ ਉਹ ਪੁਤਲਾ ਨਹੀਂ ਸਾੜਿਆ ਗਿਆ ਤੇ ਅਸੀਂ ਉਹ ਫੋਟੋ ਤੇ ਪੁਤਲਾ ਵੀ ਨਾਲ ਲੈ ਕੇ ਆਏ ਹਾਂ ਤਾਂ ਕਿ ਇਹ ਸਾਬਿਤ ਕਰ ਪਾਈਏ ਵੀ ਉਹ ਜਿਹੜਾ ਪੁਤਲਾ ਆ ਉਹ ਨਹੀਂ ਸਾੜਿਆ ਗਿਆ। ਪਰ ਕਾਫੀ ਜ਼ਿਆਦਾ ਵੀਡੀਓ ਜਿਹੜੀਆਂ ਕਿ ਉਹ ਸਾੜਨ ਦੀਆਂ ਸਾਹਮਣੇ ਆਏ ਸੀਗੇ। ਇਹਦੇ ਵਿੱਚ ਕਿੰਨਾ ਕੁ ਸੱਚ ਆ ਤੇ ਕਿੰਨਾ ਕੁ ਝੂਠ ਆ, ਬਾਕੀ ਸਾਰੇ ਜਣੇ ਜਾਣਦੇ ਆ ਕਿ ਸਿੱਧੂ ਮੂਸੇਵਾਲੇ ਦੇ ਘਰ ਜਾਂ ਸਿੱਧੂ ਮੂਸੇਵਾਲਾ ਕਿਤੇ ਨਾ ਕਿਤੇ ਪਹੁੰਚ ਜਾਂਦਾ ਹੁੰਦਾ ਸੀਗਾ। ਪਰ ਜੇਕਰ ਸਿੱਧੂ ਮੂਸੇਵਾਲੇ ਦੇ ਫੈਨਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਆ, ਉਸ ਤੋਂ ਬਾਅਦ ਇਹ ਸਾਰਿਆਂ ਨੇ ਇਕੱਠੇ ਹੋ ਕੇ ਜਿਹੜੇ ਕਿ ਉਹਨਾਂ ਦੇ ਘਰ ਵਿੱਚ ਆਏ ਸੀਗੇ ਤੇ ਇਹਨਾਂ ਵੱਲੋਂ ਇਹ ਕਿਹਾ ਗਿਆ ਆ ਕਿ ਉਹ ਪੁਤਲਾ ਬਚਾ ਲਿਆ ਗਿਆ ਆ, ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈ। ਸਿੱਧੂ ਮੂਸੇਵਾਲੇ ਦੇ ਫੈਨਾਂ ਨੂੰ ਇਹਨਾਂ ਨੇ ਜਿਹੜਾ ਕਿ ਉਹ ਭਰੋਸਾ ਦਿੱਤਾ ਹੈ, ਜਿੱਥੇ ਕਿ ਤੁਸੀਂ ਸਿੱਧੂ ਮੂਸੇਵਾਲੇ ਦੇ ਮਾਤਾ ਤੇ ਉਹਨਾਂ ਦੇ ਪਿਤਾ ਨੂੰ ਦੇਖ ਸਕਦੇ ਹੋ, ਉਹਨਾਂ ਦੇ ਸੈਂਟਰ ਦੇ ਵਿੱਚ ਖਲੋਤੇ ਹੋਏ ਨੇ। ਉਸ ਤੋਂ ਬਾਅਦ ਜਿਹੜੇ ਵੀ ਇਹ ਕਹਿ ਸਕਦੇ ਆ ਮਸੀਹ ਭਾਈ ਭਾਈਚਾਰੇ ਦੇ ਜੋ ਪਾਸਟਰ ਨੇ ਜਾਂ ਵਿਧਾਇਕ ਨੇ, ਉਹਨਾਂ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੋਈ, ਜਿੰਨੇ ਵੀ ਉਹਨਾਂ ਦੇ ਫੋਲੋਅਰ ਆ ਉਹ ਸਾਨੂੰ ਨਾ ਪਰੇਸ਼ਾਨ ਕਰੋ ਤੇ ਇਹਨਾਂ ਕੋਲੋਂ ਅਸੀਂ ਜਿਹੜੀ ਮਾਫੀ ਵੀ ਉਹ ਮੰਗ ਲਈ ਆ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜ਼ਰੂਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।